ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਮਨਦੀਪ ਕੌਰ ਰਿੰਪੀ ਦੁਆਰਾ ਲਿਖੇ ਗਏ ਨਾਵਲ ਕਿਸਮਤ ਦੀ ਖੇਡ ਦਾ ਭਾਗ ਪੈਂਤੀਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਕੀਰਤੀ, ਤੁਸੀਂ ਪ੍ਰਾਪਰਟੀ ਚਾਹੁੰਦੀਆਂ ਸੀ ਨਾ, ਪ੍ਰਾਪਰਟੀ ਮਿਲ ਜੂਗੀ, ਪਰ ਅੰਮ੍ਰਿਤ ਨੂੰ ਨੁਕਸਾਨ ਪਹੁੰਚਾ ਕੇ ਕੀ ਕਰਨਾ ਚਾਹੁੰਦੀਆਂ ਤੁਸੀਂ, ਦੱਸੀ ਮੈਨੂੰ। ਅਮਨ, ਯਾਰ ਉਹ ਡੀਲ ਕੀਤੀ ਹੋਈ ਆ ਸ਼ਗਨ ਨੇ ਮੇਰੇ ਨਾਲ, ਹੁਣ ਉਹ ਮੁੱਕਰ ਰਹੀ ਆ। ਕੀਰਤੀ, ਅਮਨ ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ ਕੁੜੀਆਂ ਵਾਸਤੇ, ਬਾਕੀ ਤੁਸੀਂ ਤਾਂ ਹੈਗੀਆਂ ਹੀ ਅਲੱਗ ਹੋ। ਅਮਨ, ਯਾਰ ਮੈਂ ਕੀਤਾ ਹੀ ਕੁਝ ਨਹੀਂ, ਜੋ ਵੀ ਕਰਦੀ ਆ ਸ਼ਗਨ ਕਰਦੀ ਆ। ਹਾਂ ਮੈਂ ਨਾਲ ਜ਼ਰੂਰ ਹੈਗੀ ਸੀ, ਪਰ ਕਿਸੇ ਨੁਕਸਾਨ 'ਚ ਮੈਂ ਨਾਲ ਨਹੀਂ ਸੀ ਉਹਦੇ, ਹੁਣ ਉਹ ਗੇਮ ਘੁਮਾ ਰਹੀ ਆ। ਕੀਰਤੀ, ਹੱਦ ਆ, ਹੁਣ ਇੱਕ ਦੂਜੇ ਦਾ ਨਾਮ ਲਾਈ ਚੱਲੋ, ਵਧੀਆ ਗੱਲ ਆ, ਸੋਹਣਾ ਕੰਮ ਆ ਵੀ ਕਿਸੇ 'ਤੇ ਸ਼ੱਕ ਨਾ ਹੋਵੇ, ਹੈ ਨਾ। ਅਮਨ, ਸ਼ਗਨ ਤੁਹਾਡੇ ਮਾਸੀ ਜੀ ਨੂੰ ਨੁਕਸਾਨ ਪਹੁੰਚਾ ਸਕਦੀ ਆ, ਬਚ ਜਾਓ ਜੇ ਬਚ ਸਕਦੇ ਹੋ। ਕੀਰਤੀ, ਮੰਮੀ ਜੀ ਨੂੰ ਕੁਝ ਨਹੀਂ ਹੁੰਦਾ, ਉਹ ਕਰ ਲਵੇ ਜੋ ਕਰ ਸਕਦੀ ਆ। ਅਮਨ, ਯਾਰ ਮੈਂ ਨਹੀਂ ਕੁਝ ਪੁੱਛਣਾ, ਬਸ ਬਚ ਜੋ ਉਹਦੇ ਤੋਂ, ਆਪਾਂ ਨੂੰ ਸਭ ਨੂੰ ਫਸਾਉਣ ਨੂੰ ਫਿਰਦੀ ਆ ਉਹ ਹੁਣ। ਕੀਰਤੀ, ਵੈਸੇ ਮੈਨੂੰ ਕਿਉਂ ਫਸਾਊਗੀ ਉਹ, ਮੈਂ ਕੀ ਕੀਤਾ ਏ? ਅਮਨ, ਯਾਰ ਮਾਸੀ ਨੇ ਕੁਝ ਕਿਹਾ ਹੋਣਾ, ਉਹੀ ਗੁੱਸਾ ਕੱਢੂਗੀ ਉਹ ਹੁਣ। ਕੀਰਤੀ, ਕੱਢ ਤਾਂ ਰਹੀ ਆ, ਹੋਰ ਕਿਵੇਂ ਕੱਢੂਗੀ? ਗਾਇਬ ਹੋ ਕੇ ਹੀ ਸਾਬਤ ਕਰਨਾ ਚਾਹੁੰਦੀ ਆ ਉਹ ਵੀ ਮੈਨੂੰ ਖਤਰਾ ਏ, ਕਰ ਲਵੇ। ਪਿਓ ਉਹਦੇ ਨੇ ਉਹ ਛੱਡਤੀ, ਸ਼ਰਮ ਤਾਂ ਜਮ੍ਹਾਂ ਹੈ ਨਹੀਂ ਉਹਨੂੰ, ਪਿਓ ਦਾ ਨਾਮ ਵੀ ਰੋਲਤਾ। ਅਮਨ, ਯਾਰ ਇੱਕ ਗੱਲ ਹੋਰ ਦੱਸ ਦੇ ਮਾਸੀ ਨੂੰ ਕਿ ਉਹਦੀ ਭੈਣ ਵੀ ਨਾਲ ਹੀ ਰਲੀ ਹੋਈ ਆ ਸ਼ਗਨ ਦੀ, ਉਹਨਾਂ ਦੋਵਾਂ ਨੇ ਅੰਮ੍ਰਿਤ 'ਤੇ ਪ੍ਰਾਪਰਟੀ ਵੰਡਣੀ ਆ, ਸਾਨੂੰ ਸਿਰਫ ਯੂਜ਼ ਕਰਦੀ ਆ ਉਹ, ਮਤਲਬ ਇੱਕ ਦਾ ਅੰਮ੍ਰਿਤ ਇੱਕ ਦੀ ਪ੍ਰਾਪਰਟੀ। ਕੀਰਤੀ, ਅੰਮ੍ਰਿਤ ਕੋਈ ਪ੍ਰਾਪਰਟੀ ਨਹੀਂ ਜਿਹੜੀ ਵੰਡ ਲੈਣਗੀਆਂ ਉਹ। ਬੱਲੇ ਓਏ ਕੁੜੀਓ, ਮੈਂ ਮੰਨ ਗਈ ਤੁਹਾਨੂੰ, ਸੌਦੇਬਾਜ਼ੀਆਂ ਵੀ ਕਿੱਥੇ ਕੀਤੀਆਂ ਜਿੱਥੇ ਮੁੰਡਾ ਪਿਆਰ ਹੀ ਨਹੀਂ ਕਰਦਾ। ਅਮਨ, ਨਾਲੇ ਮਾਸੀ ਵੀ ਨਾਲ ਮਿਲੀ ਹੋਈ ਆ। ਕੀਰਤੀ, ਕਿਹੜੇ ਮਾਸੀ ਜੀ? ਅਮਨ, ਹਿਟਲਰ ਮਾਸੀ। ਕੀਰਤੀ, ਸ਼ਾਬਾਸ਼, ਮਾਂ ਦੇ ਨਾਮ 'ਤੇ ਕਲੰਕ ਲਾਤਾ। ਇਹ ਗੱਲ ਕੀਰਤੀ ਦੇ ਮਨ ਨੂੰ ਬਿਲਕੁਲ ਝੂਠ ਲੱਗ ਰਹੀ ਸੀ। ਉਹ ਜਾਣ ਬੁੱਝ ਕੇ ਅਮਨ ਤੋਂ ਰਾਜ਼ ਉਗਲਵਾਉਣ ਲਈ ਇੱਦਾਂ ਬੋਲ ਰਹੀ ਸੀ। ਅਮਨ, ਯਾਰ ਮੈਨੂੰ ਐਂ ਆ ਵੀ ਅੰਮ੍ਰਿਤ ਦਾ ਕੋਈ ਨੁਕਸਾਨ ਨਾ ਹੋ ਜੇ, ਬਸ ਮੈਂ ਤਾਂ ਪੁੱਛਦੀ ਸੀ। ਕੀਰਤੀ, ਉਹ ਤਾਂ ਹੋ ਗਿਆ ਹੁਣ, ਹੋਰ ਕੀ ਹੋਊਗਾ ਇਸ ਤੋਂ ਵੱਧ? ਅਮਨ, ਓਕੇ, ਇੱਕ ਗੱਲ ਤੈਨੂੰ ਹੋਰ ਦੱਸਦੀ ਹਾਂ ਜਿਹੜੀ ਤੁਹਾਨੂੰ ਕਿਸੇ ਨੂੰ ਵੀ ਨਹੀਂ ਪਤਾ। ਕੀਰਤੀ, ਕੀ? ਅਮਨ, ਸ਼ਗਨ ਦੇ ਕੋਈ ਬੱਚਾ ਨਹੀਂ ਹੋਣ ਵਾਲਾ, ਉਹ ਸਿਰਫ ਡਰਾ ਰਹੀ ਆ, ਉਹਨੇ ਸਾਰੀਆਂ ਰਿਪੋਰਟਸ ਪੈਸੇ ਦੇ ਕੇ ਨਕਲੀ ਬਣਵਾਈਆਂ ਹੋਈਆਂ ਨੇ। ਕੀਰਤੀ, ਓਕੇ ਠੀਕ ਆ। ਅੱਛਾ ਅਮਨ, ਤੂੰ ਮੈਨੂੰ ਦੱਸ ਕਿ ਤੂੰ ਕੀ ਚਾਹੁੰਦੀ ਆ? ਅਮਨ, ਯਾਰ ਮੈਨੂੰ ਸਮਰ ਚਾਹੀਦਾ ਏ, ਪਰ ਉਹ ਮੰਨਦਾ ਨਹੀਂ। ਕੀਰਤੀ, ਅੱਛਾ ਜੀ, ਕੋਈ ਹੋਰ ਖਿਡੌਣਾ ਏ?
ਜਦੋਂ ਦਿਲ ਕੀਤਾ ਚੁੱਕ ਕੇ ਖੇਡ ਲਓ, ਫਿਰ ਸੁੱਟ ਦਿਓ। ਤੂੰ ਪਹਿਲਾਂ ਹੀ ਉਹਨੂੰ ਸੰਭਾਲ ਲੈਣਾ ਸੀ, ਉਦੋਂ ਕਿਉਂ ਗਲਤੀ ਕੀਤੀ? ਕਿਉਂ ਛੱਡ ਕੇ ਗਈ ਉਹਨੂੰ? ਅਮਨ, ਸਾਰੀ ਗੇਮ ਹੀ ਸ਼ਗਨ ਦੀ ਸੀ, ਉਹਨੇ ਹੀ ਮੈਨੂੰ ਕਿਹਾ ਸੀ। ਕੀਰਤੀ, ਲੈ ਹੁਣ ਉਹਦੇ ਤੇ ਵੀ ਯਕੀਨ ਕਰੀ ਫਿਰਦਾ ਹੋਊਗਾ। ਵੈਸੇ ਉਹਦੀ ਕੀ ਦੁਸ਼ਮਣੀ ਸੀ ਸਮਰ ਨਾਲ? ਉਹਨੇ ਸਮਰ ਤੋਂ ਜਿਹੜਾ ਤੈਨੂੰ ਦੂਰ ਕਰਤਾ। ਅਮਨ, ਯਾਰ ਮੈਨੂੰ ਧੱਕੇ ਨਾਲ ਵਿੱਚ ਇਨਵੋਲਵ ਕੀਤਾ ਹੋਇਆ ਏ। ਕੀਰਤੀ, ਪਿਆਰ ਧੱਕੇ ਨਾਲ ਨਹੀਂ ਹੁੰਦਾ। ਅੰਮ੍ਰਿਤ ਨੇ ਪਹਿਲਾਂ ਹੀ ਸ਼ਗਨ ਤੇ ਉਹਦੀ ਭੈਣ ਡਿੰਪੀ ਨੂੰ ਮਨ੍ਹਾ ਕੀਤਾ ਹੋਇਆ ਸੀ। ਚਾਹੇ ਇਹਨਾਂ ਦੀ ਯਾਦਾਸ਼ਤ ਚਲੀ ਗਈ, ਪਰ ਅੱਜ ਵੀ ਦਿਲ 'ਚ ਮੈਂ ਹੀ ਹਾਂ। ਕਰੋ ਕੋਸ਼ਿਸ਼, ਜੇ ਉਹਨਾਂ ਦੇ ਦਿਲ 'ਚੋਂ ਮੈਨੂੰ ਕੱਢ ਸਕਦੇ ਹੋ ਤਾਂ ਕੱਢ ਲਓ। ਪਹਿਲਾਂ ਸਿਮਰਨ ਆਈ, ਉਹਨੇ ਅੰਮ੍ਰਿਤ ਨੂੰ ਪਾਉਣ ਲਈ ਮੈਨੂੰ ਬਹੁਤ ਡਰਾਇਆ ਧਮਕਾਇਆ। ਜਦੋਂ ਮੈਂ ਉਹਨਾਂ ਨੂੰ ਨਹੀਂ ਛੱਡਿਆ ਤਾਂ ਆਪੇ ਹੀ ਪਿੱਛੇ ਹਟ ਗਈ। ਅਮਨ, ਕੀ ਦੱਸਾਂ ਯਾਰ, ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਤਾਂ ਦੁਖੀ ਹੋ ਗਈ ਇਹਨਾਂ ਵਿੱਚ ਫਸ ਕੇ। ਕੀਰਤੀ, ਅਮਨ ਤੂੰ ਬਹੁਤ ਵੱਡੀ ਗਲਤੀ ਕੀਤੀ ਆ ਸਮਰ ਨੂੰ ਛੱਡ ਕੇ। ਅਮਨ, ਹਮ, ਉਹਨੂੰ ਕਹਿ ਦੇ ਪਲੀਜ਼। ਕੀਰਤੀ, ਮੈਂ ਤਾਂ ਪਹਿਲਾਂ ਵੀ ਕਿਹਾ ਸੀ ਉਹਨੂੰ, ਉਹ ਬਹੁਤ ਪਿਆਰ ਕਰਦਾ ਸੀ ਤੈਨੂੰ। ਤੂੰ ਗਲਤੀ ਤੇ ਗਲਤੀ ਕਰਦੀ ਰਹੀ। ਮੈਂ ਤੇਰੇ ਬਾਰੇ ਉਹਦੇ ਕੋਲ ਚੰਗੀਆਂ ਚੰਗੀਆਂ ਗੱਲਾਂ ਕਰ ਕਰਕੇ ਉਹਨੂੰ ਤੇਰੇ ਨੇੜੇ ਲਿਆਉਣ ਦੀ ਕੋਸ਼ਿਸ਼ ਕਰਦੀ ਰਹੀ, ਪਰ ਤੂੰ ਫੇਰ ਵੀ ਮੇਰਾ ਘਰ ਵਸਣ ਤੋਂ ਪਹਿਲਾਂ ਹੀ ਉਜਾੜਤਾ। ਅਮਨ, ਯਾਰ ਸੌਰੀ, ਹੁਣ ਮੈਂ ਉਹਨਾਂ ਦੇ ਨਾਲ ਨਹੀਂ ਹੈਗੀ ਕਿਸੇ ਵੀ ਕੰਮ 'ਚ। ਕੀਰਤੀ, ਖੈਰ ਛੱਡ, ਮੈਨੂੰ ਕੋਈ ਸ਼ਿਕਵਾ ਨਹੀਂ ਹੁਣ ਕਿਸੇ ਨਾਲ ਵੀ, ਤੇ ਸਮਰ ਤਾਂ ਹੈਗਾ ਇਹਨਾਂ ਨਾਲ। ਅਮਨ, ਯਾਰ ਮੈਨੂੰ ਸਮਰ ਚਾਹੀਦਾ ਏ, ਤਲਾਕ ਨਹੀਂ ਦੇਣਾ ਉਹਨੂੰ, ਮੈਂ ਨਾਲ ਰਹਿਣਾ ਚਾਹੁੰਦੀ ਹਾਂ ਮੈਂ ਉਹਦੇ ਯਾਰ। ਕੀਰਤੀ, ਓਕੇ ਐ you wish. ਪਤਾ ਏ ਮੈਨੂੰ ਕਿਉਂ ਨਾਲ ਰਹਿਣਾ ਚਾਹੁੰਦੀ ਆ ਤੂੰ ਹੁਣ ਤੋਂ ਉਹਦੇ। ਇਹ ਗੱਲ ਦਿਮਾਗ 'ਚ ਬਿਠਾ ਲੈ ਮੇਰੀ, ਪੈਸੇ ਨਾਲ ਪਿਆਰ ਨਹੀਂ ਨਿਭਦੇ ਹੁੰਦੇ, ਹਰ ਪਾਸੇ ਧੋਖਾ ਹੀ ਮਿਲੂ। ਪਿਆਰ ਸਿਰਫ ਪਿਆਰ ਮੰਗਦਾ ਏ, ਬਦਲੇ ਨਹੀਂ। ਅਮਨ, ਯਾਰ ਕੀਰਤੀ, ਪੈਸਾ ਮੇਰੇ ਕੋਲ ਵਾਧੂ ਆ, ਪਿਆਰ ਚਾਹੀਦਾ। ਕੀਰਤੀ, ਸਮਰ ਨੇ ਵੀ ਬਦਲਾ ਲੈਣਾ ਏ ਹੁਣ, ਉਹ ਵੀ ਲੈ ਲਵੇ। ਮੈਂ ਕਿੰਨਾ ਕੀਤਾ ਸਭ ਦਾ, ਪਰ ਮੇਰਾ ਕੋਈ ਨਹੀਂ ਬਣਦਾ। ਅਮਨ, ਯਾਰ ਉਹ ਨਹੀਂ ਕਰਦਾ ਕੁਛ, ਪਤਾ ਮੈਨੂੰ ਉਹਦਾ। ਕੀਰਤੀ, ਹਰ ਇੱਕ ਇਨਸਾਨ ਨੇ ਮੇਰੇ ਨਾਲ ਧੋਖਾ ਕੀਤਾ ਤੇ ਮੈਂ ਅਜੇ ਵੀ ਪਿਆਰ ਕਰਨ ਵਾਲਿਆਂ ਨੂੰ ਜੋੜਦੀ ਹਾਂ। ਅਮਨ, ਬਸ ਸ਼ਗਨ ਨੂੰ ਦੇਖ ਲਓ, ਕੁਝ ਗਲਤ ਨਾ ਕਰਦੇ ਹੋ, ਬਾਕੀ ਸਮਰ ਨੂੰ ਮਨਾ ਕੇ ਦੇਖ ਲਿਓ ਮੇਰੇ ਲਈ ਪਲੀਜ਼। ਹੁਣ ਬਾਈ। ਕੀਰਤੀ ਨੇ ਉਸੇ ਸਮੇਂ ਸਮਰ ਨੂੰ ਅਮਨ ਦੇ ਪ੍ਰਸਤਾਵ ਬਾਰੇ ਮੈਸੇਜ ਕਰਕੇ ਦੱਸ ਦਿੱਤਾ, ਜਿਸ ਨੂੰ ਕਈ ਦਿਨਾਂ ਤੱਕ ਤਾਂ ਸਮਰ ਨੇ ਦੇਖਿਆ ਹੀ ਨਹੀਂ। ਫਿਰ ਜਿਸ ਦਿਨ ਉਸਨੇ ਅਮਨ ਦੇ ਇਸ ਪ੍ਰਸਤਾਵ ਨੂੰ ਕੋਰੀ ਨਾਂਹ ਕਰ ਦਿੱਤੀ, ਕੀਰਤੀ ਨੂੰ ਸਮਰ ਨੇ ਅਮਨ ਨਾਲ ਹੋਈ ਸਾਰੀ ਗੱਲ ਬਾਰੇ ਪੁੱਛਣ ਲਈ ਫੋਨ ਕੀਤਾ ਤਾਂ ਕੀਰਤੀ ਨੇ ਉਸ ਨੂੰ ਆਪਣੇ ਤੇ ਅਮਨ ਵਿਚਕਾਰ ਹੋਈ ਸਾਰੀ ਗੱਲ ਬਾਰੇ ਦੱਸ ਦਿੱਤਾ। ਉਸੇ ਸਾਰੀ ਗੱਲ ਸੁਣਨ ਤੋਂ ਬਾਅਦ ਸਮਰ ਨੇ ਉਸ ਨੂੰ ਕਿਹਾ, ਭਾਬੀ, ਜਿਹੜੀ ਮੈਨੂੰ ਪਹਿਲਾਂ ਧੋਖਾ ਦੇ ਕੇ ਚਲੀ ਗਈ, ਹੁਣ ਉਹ ਮੇਰੇ ਕੋਲ ਵਾਪਸ ਆਉਣ ਨੂੰ ਕਹਿਣ ਲੱਗ ਪਈ। ਪਤਾ ਕਿਉਂ? ਕਿਉਂਕਿ ਸਾਡੇ ਵਿੱਚ ਜੋ ਕੇਸ ਚੱਲਦਾ ਸੀ, ਜਿਹੜਾ ਇਹਨੇ ਮੇਰੇ ਤੇ ਝੂਠੇ ਇਲਜ਼ਾਮ ਲਾ ਕੇ ਕੀਤਾ ਹੋਇਆ ਸੀ, ਉਹਦੇ ਅਨੁਸਾਰ ਇਹਨੂੰ ਮੈਂ ਧੋਖਾ ਦਿੱਤਾ ਏ, ਨਾਲੇ ਸਾਡਾ ਅਜੇ ਤਲਾਕ ਨਹੀਂ ਹੋਇਆ ਤੇ ਜੇ ਹੁਣ ਇਹ ਵੀ ਲਗਾਤਾਰ ਇੱਕ ਮਹੀਨਾ ਮੇਰੇ ਨਾਲ ਰਹਿ ਲਵੇ ਤਾਂ ਇਹ ਮੇਰੀ ਅੱਧੀ ਪ੍ਰਾਪਰਟੀ ਦੀ ਕਾਨੂੰਨਨ ਮਾਲਕਣ ਬਣ ਜੂਗੀ ਤੇ ਫਿਰ ਇੱਕ ਮਹੀਨੇ ਬਾਅਦ ਆਰਾਮ ਨਾਲ ਅਲੱਗ ਵੀ ਰਹਿਣ ਲੱਗ ਸਕਦੀ ਆ, ਕੋਈ ਨਹੀਂ ਰੋਕ ਸਕਦਾ। ਇਹੀ ਇਹ ਚਾਹੁੰਦੀ ਆ ਜੋ ਮੈਂ ਨਹੀਂ ਹੋਣ ਦੇਣਾ ਕਿਸੇ ਵੀ ਕੀਮਤ 'ਤੇ। ਜੇ ਪੁੱਛੇ ਤਾਂ ਕਹਿ ਦਿਓ ਕਿ ਉਹ ਨਹੀਂ ਮੰਨਿਆ, ਮੈਂ ਬਹੁਤ ਮਨਾਇਆ ਵੀ ਤੇਰੇ ਨਾਲ ਰਹਿਣ ਲੱਗ ਜੇ। ਬਾਕੀ ਮੈਂ ਉਹਨੂੰ ਆਪਣਾ ਜਵਾਬ ਪਹਿਲਾਂ ਹੀ ਦੱਸ ਚੁੱਕਿਆ ਏ, ਨਹੀਂ ਦਿੰਦੀ ਤਲਾਕ ਨਾ ਦੇਵੇ, ਪਰ ਹੁਣ ਨਾਲ ਮੈਂ ਰਹਿਣਾ ਨਹੀਂ ਉਹਦੇ। ਹੁਣ ਉਹਨੂੰ ਪਤਾ ਏ ਵੀ ਸਮਰ ਕੋਲ ਅਰਬਾਂ ਹੀ ਰੁਪਏ ਨੇ, ਤਾਂ ਮੇਰੇ ਨੇੜੇ ਆਉਣ ਦੀ ਸੋਚਦੀ ਆ। ਹੁਣ ਕੋਈ ਚਾਲ ਨਹੀਂ ਮੈਂ ਕਾਮਯਾਬ ਹੋਣ ਦੇਣੀ ਉਹਦੀ। ਅਗਲੇ ਦਿਨ ਕੀਰਤੀ ਨੂੰ ਲਵਪ੍ਰੀਤ ਨੇ ਫੋਨ ਕੀਤਾ ਅਤੇ ਅੰਮ੍ਰਿਤ ਨਾਲ ਉਸਦੀ ਗੱਲ ਕਰਵਾਈ। ਲਵਪ੍ਰੀਤ, ਭਾਬੀ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਸਾਰੇ ਘਰ? ਆ ਗੱਲ ਕਰ ਲਓ, ਮੈਂ ਇੱਧਰ ਆਇਆ ਸੀ ਘਰ। ਅੰਮ੍ਰਿਤ ਨੂੰ ਫੋਨ ਫੜਾ ਦਿੰਦਾ ਹੈ। ਅੰਮ੍ਰਿਤ, ਹੈਲੋ, ਹਾਂਜੀ ਤੁਸੀਂ ਕੌਣ ਬੋਲਦੇ ਹੋ? ਕੀਰਤੀ, ਅੰਮ੍ਰਿਤ ਕਿਵੇਂ ਹੋ ਤੁਸੀਂ? ਅੰਮ੍ਰਿਤ, ਪਹਿਲਾਂ ਦੱਸੋ ਕੌਣ ਹੋ ਤੁਸੀਂ, ਮੈਂ ਤੁਹਾਨੂੰ ਜਾਣਦਾ ਨਹੀਂ ਹੈਗਾ। ਕੀਰਤੀ, ਮੈਂ ਕੀਰਤੀ, ਸਿਰਫ ਤੁਹਾਡੀ ਕੀਰਤੀ। ਅੰਮ੍ਰਿਤ, ਨਹੀਂ ਤੁਸੀਂ ਮੇਰੇ ਨਹੀਂ, ਮੈਂ ਕਿਹੜਾ ਤੁਹਾਨੂੰ ਜਾਣਦਾ ਏ। ਕੀਰਤੀ ਨੂੰ ਤਕਲੀਫ ਤਾਂ ਬਹੁਤ ਹੁੰਦੀ ਆ, ਕਿਉਂਕਿ ਉਹ ਅੰਮ੍ਰਿਤ ਜੋ ਕਦੇ ਕੀਰਤੀ ਬਿਨਾਂ ਸਾਹ ਨਹੀਂ ਸੀ ਲੈਂਦਾ ਹੁੰਦਾ, ਉਹਦੇ ਨਾਲ ਗੱਲ ਕਰੇ ਬਿਨਾਂ, ਉਹਦੀ ਆਵਾਜ਼ ਸੁਣੇ ਬਿਨਾਂ ਰੋਟੀ ਨਹੀਂ ਸੀ ਖਾਂਦਾ। ਉਹ ਅਕਸਰ ਹੁਣ ਉਸ ਨੂੰ ਪਹਿਚਾਣਦਾ ਵੀ ਨਹੀਂ, ਪਰ ਮਜਬੂਰ ਸੀ, ਇਸ ਲਈ ਆਪਣੇ ਆਪ ਨੂੰ ਸੰਭਾਲ ਲੈਂਦੀ ਆ ਤੇ ਗੱਲ ਕਰਦੀ ਆ। ਕੀਰਤੀ, ਕੋਈ ਨਹੀਂ, ਜਾਣ ਜਾਵੋਗੇ ਤੁਸੀਂ ਮੈਨੂੰ। ਪਹਿਲਾਂ ਦੱਸੋ ਰੋਟੀ ਖਾਣ ਤੋਂ ਬਾਅਦ ਦਵਾਈ ਲੈਂਦੇ ਹੋ ਟਾਈਮ ਨਾਲ ਕਿ ਨਹੀਂ? ਅੰਮ੍ਰਿਤ, ਹਮ ਲੈਂਦਾ ਹਾਂ, ਪਰ ਹੁਣ ਮੇਰੀ ਦਵਾਈ ਖਤਮ ਹੋ ਗਈ। ਆਂਟੀ ਕਹਿੰਦੇ ਲੈਣੀ ਨਹੀਂ ਹੋਰ ਦਵਾਈ। ਨਾਲੇ ਹਨਾ ਮੇਰੇ ਕੋਲ ਇੱਕ ਵੀਰਾ ਆਉਂਦਾ ਹੁੰਦਾ ਏ, ਉਹ ਮੈਨੂੰ ਜਮਾਂ ਨਹੀਂ ਵਧੀਆ ਲੱਗਦਾ। ਮੈਨੂੰ ਇਹ ਵਾਲਾ ਲਵਪ੍ਰੀਤ ਵੀਰਾ ਬਹੁਤ ਵਧੀਆ ਲੱਗਦਾ ਏ, ਪਰ ਇਹ ਹੁਣ ਮੈਨੂੰ ਮਿਲਣ ਨਹੀਂ ਆਉਂਦਾ, ਤਾਂ ਹੀ ਮੈਂ ਹੁਣ ਇਹਨੂੰ ਵੀ ਨਹੀਂ ਬੁਲਾਇਆ ਕਰਨਾ, ਇਹ ਬਹੁਤ ਗੰਦਾ ਹੋ ਗਿਆ। ਕੀਰਤੀ, ਕੋਈ ਨਹੀਂ ਮਿਲਣ ਆ ਜਾਇਆ ਕਰੂਗਾ ਇਹ ਵਾਲਾ ਵੀਰਾ ਤੁਹਾਨੂੰ, ਮੈਂ ਕਹਿ ਦੂੰਗੀ। ਅੱਛਾ, ਜਿਹੜਾ ਵੀਰਾ ਰੋਜ਼ ਆਉਂਦਾ ਏ ਉਹ ਕੀ ਕਹਿੰਦਾ ਹੁੰਦਾ ਏ ਤੁਹਾਨੂੰ? ਅੰਮ੍ਰਿਤ, ਉਹ ਗੰਦਾ ਏ, ਮੈਨੂੰ ਉਹ ਠਾ ਠਾ ਕਰਨ ਵਾਲਾ ਨਹੀਂ ਦਿੰਦਾ। ਕੀਰਤੀ, ਠਾ ਕਰਨ ਵਾਲਾ ਕਿਹਦਾ ਏ? ਕੀਰਤੀ ਸਮਝ ਚੁੱਕੀ ਸੀ ਕਿ ਅੰਮ੍ਰਿਤ ਕੋਲ ਉਸਦੇ ਚਾਚੇ ਦਾ ਮੁੰਡਾ ਰਿਵਾਲਵਰ ਲੈ ਕੇ ਆਉਂਦਾ ਹੈ, ਕਿਉਂਕਿ ਇੱਕ ਦਿਨ ਲਵਪ੍ਰੀਤ ਨੇ ਉਸ ਨੂੰ ਇਹ ਦੱਸਿਆ ਸੀ ਕਿ ਚਾਚੇ ਦਾ ਮੁੰਡਾ ਜਾਣਬੁੱਝ ਕੇ ਸ਼ਗਨ ਦੇ ਕਹਿਣ 'ਤੇ ਅੰਮ੍ਰਿਤ ਕੋਲ ਆਉਂਦਾ ਹੈ।
ਅੰਮ੍ਰਿਤ, ਉਹ ਕਹਿੰਦਾ ਉਹਦਾ ਏ, ਪਰ ਮੈਨੂੰ ਪਤਾ ਏ ਉਹ ਝੂਠ ਬੋਲਦਾ ਏ। ਠਾਹ ਵਾਲਾ ਮੇਰਾ ਚੁੱਕ ਲਿਆ ਉਹਨੇ, ਹੁਣ ਦਿੰਦਾ ਨਹੀਂ। ਅੰਮ੍ਰਿਤ ਨੂੰ ਉਹ ਰਿਵਾਲਵਰ ਨਕਲੀ ਲੱਗ ਰਿਹਾ ਸੀ। ਕੀਰਤੀ, ਉਹ ਤੁਹਾਨੂੰ ਕੀ ਕਹਿੰਦਾ ਹੁੰਦਾ ਏ? ਅੰਮ੍ਰਿਤ, ਮੈਨੂੰ ਕਹਿੰਦਾ ਹੁੰਦਾ ਏ ਵੀ ਮੈਂ ਤੈਨੂੰ ਚਲਾਉਣਾ ਸਿਖਾ ਦੂੰ, ਫਿਰ ਤੂੰ ਦੀਵਾਲੀ ਨੂੰ ਚਲਾ ਲਈਂ। ਜੇ ਮੈਂ ਉਹਦੀ ਗੱਲ ਨਹੀਂ ਮੰਨਦਾ, ਫਿਰ ਮੈਨੂੰ ਕਹਿੰਦਾ ਹੁੰਦਾ ਵੀ ਮੈਂ ਤੈਨੂੰ ਕੁੱਟੂੰਗਾ। ਕੀਰਤੀ, ਕੋਈ ਨਹੀਂ, ਤੁਸੀਂ ਉਹਦੀ ਗੱਲ ਨਹੀਂ ਸੁਣਨੀ, ਜੇ ਉਹ ਤੁਹਾਨੂੰ ਕੁੱਟੂਗਾ ਤਾਂ ਮੈਨੂੰ ਦੱਸਿਓ। ਅੰਮ੍ਰਿਤ, ਨਹੀਂ, ਮੈਂ ਤਾਂ ਉਹਦੀ ਦੰਦੀ ਵੱਢਤੀ ਸੀ ਇੱਕ ਦਿਨ, ਫਿਰ ਡਾਕਟਰ ਤੋਂ ਪੱਟੀ ਕਰਾਈ, ਨਾਲੇ ਸੂਈ ਲਾਤੀ ਡਾਕਟਰ ਨੇ ਉਹਦੇ। ਕੀਰਤੀ, ਹਮ ਠੀਕ ਆ, ਤੁਸੀਂ ਦੰਦੀ ਵੱਢੀ, ਹੁਣ ਨਹੀਂ ਛੇਤੀ ਕਹੂ ਕੁਝ। ਕਾਫੀ ਦੇਰ ਗੱਲਾਂ ਕਰਨ ਤੋਂ ਬਾਅਦ ਅੰਮ੍ਰਿਤ ਨੇ ਲਵੀ ਨੂੰ ਫੋਨ ਫੜਾ ਦਿੱਤਾ। ਕੀਰਤੀ ਨੇ ਲਵਪ੍ਰੀਤ ਨੂੰ ਸਮਝਾਇਆ ਕਿ ਉਹ ਹਿਟਲਰ ਮਾਸੀ ਜੀ ਨੂੰ ਚਾਚੇ ਦੇ ਮੁੰਡੇ ਦੀ ਚਾਲ ਬਾਰੇ ਦੱਸ ਦੇਵੇ, ਪਰ ਲਵਪ੍ਰੀਤ ਨੇ ਕਿਹਾ, ਭਾਬੀ ਇੱਕ ਦਿਨ ਕਿਹਾ ਸੀ, ਪਰ ਹਿਟਲਰ ਮਾਸੀ ਜੀ ਨਹੀਂ ਮੰਨਦੇ। ਨਾਲੇ ਭਾਬੀ ਮੈਂ ਤੁਹਾਨੂੰ ਦੱਸਿਆ ਨਹੀਂ ਸੀ, ਤੁਸੀਂ ਰੋਵੋਗੇ ਬਹੁਤ। ਭਾਬੀ ਅੰਮ੍ਰਿਤ ਨੂੰ ਇੱਕ ਦਿਨ ਚਾਚੇ ਦੇ ਮੁੰਡੇ ਨੇ ਰਿਵਾਲਵਰ ਫੜਾਤਾ ਸੀ ਤੇ ਇਹਨੇ ਚਲਾਤਾ ਸੀ, ਗੋਲੀ ਇਹਦੀ ਬਾਂਹ ਕੋਲੋਂ ਲੰਘ ਗਈ, ਪਰ ਬਚਾਅ ਹੋ ਗਿਆ। ਕੀਰਤੀ, ਕਦੋਂ ਦੀ ਗੱਲ ਆ ਇਹ? ਲਵਪ੍ਰੀਤ, ਹੋ ਗਏ ਕਾਫੀ ਦਿਨ, ਪਰ ਮਾਸੀ ਜੀ ਨੂੰ ਕੋਈ ਫਰਕ ਨਹੀਂ ਪਿਆ। ਨਾਲੇ ਭਾਬੀ ਸ਼ਗਨ ਜਾਣ ਬੁੱਝ ਕੇ ਬੁਲਾਉਂਦੀ ਆ ਉਹਨੂੰ, ਤੇ ਉਹ ਤਾਂ ਆਪਣੇ ਬਦਲੇ ਲਈ ਕੁਝ ਵੀ ਕਰ ਸਕਦੀ ਆ। ਕੀਰਤੀ, ਫਿਰ ਹੁਣ? ਲਵਪ੍ਰੀਤ, ਹੁਣ ਕੀ, ਰੱਬ ਆਸਰੇ ਹੀ ਆ ਭਾਬੀ। ਚਲੋ ਚੰਗਾ, ਟੱਬਰ ਗਿਆ ਹੋਇਆ ਸੀ ਸ਼ਾਪਿੰਗ ਕਰਨ, ਆਉਣ ਵਾਲਾ ਹੋਊ। ਮੈਂ ਮਾਸੀ ਜੀ ਦੀ ਗੱਲ ਕਰਾ ਕੇ ਘਰ ਨੂੰ ਜਾਣਾ ਏ। ਕੀਰਤੀ, ਹਮ, ਧਿਆਨ ਰੱਖੀਂ, ਬਾਏ। ਦਿਨ ਬੀਤਦੇ ਗਏ। ਕੀਰਤੀ ਦੀ ਕਦੇ-ਕਦੇ ਅੰਮ੍ਰਿਤ ਨਾਲ ਫੋਨ ਤੇ, ਲਵਪ੍ਰੀਤ ਤੇ ਸਮਰ ਨਾਲ ਮੈਸੇਜ ਜਾਂ ਕਦੇ ਫੋਨ ਤੇ ਗੱਲ ਹੋ ਜਾਂਦੀ, ਪਰ ਨਸੀਬ ਕੌਰ, ਅੰਮ੍ਰਿਤ ਦੀ ਮੰਮੀ ਜੀ ਨਾਲ ਕਦੇ-ਕਦਾਈ ਮੈਸੇਜ ਤੇ ਗੱਲ ਹੋ ਜਾਂਦੀ। ਕਰਦੇ ਕਰਾਉਂਦੇ ਨਵੰਬਰ ਮਹੀਨਾ ਆ ਗਿਆ। ਦੋ ਨਵੰਬਰ ਨੂੰ ਕੀਰਤੀ ਨੇ ਲਵਪ੍ਰੀਤ ਨੂੰ ਮੈਸੇਜ ਕੀਤਾ। ਕੀਰਤੀ, ਹੈਲੋ ਲਵੀ, ਕਿੱਥੇ ਰਹਿਣਾ ਏ ਤੂੰ ਅੱਜ ਕੱਲ੍ਹ? ਲਵਪ੍ਰੀਤ, ਭਾਬੀ ਮਾਮੇ ਕੋਲ ਆਇਆ ਹੋਇਆ ਏ ਅੰਮ੍ਰਿਤ ਦੀ ਕਣਕ ਬੀਜਣ। ਕੀਰਤੀ, ਅੱਛਾ, ਕਿੰਨੀ ਕੁ ਰਹਿ ਗਈ? ਲਵਪ੍ਰੀਤ, ਅਜੇ ਤਾਂ ਵੀਹ ਕਿੱਲੇ ਬੀਜੀ ਆ ਭਾਬੀ, ਤਿੰਨ ਟਰੈਕਟਰ ਨੇ, ਨਾਲੇ ਅੱਸੀ ਕਿੱਲੇ ਹਜੇ ਪਏ ਨੇ। ਫਿਰ ਅਜੇ ਪਿੰਡ ਮੇਰੇ ਵਾਲੇ ਤੇ ਅੰਮ੍ਰਿਤ ਵਾਲੇ ਸਾਰੇ ਪਏ ਆ ਬੀਜਣ ਨੂੰ। ਉਸ ਤੋਂ ਪਹਿਲਾਂ ਅਠਤਾਲੀ ਕਿੱਲੇ ਅੱਗ ਲਾਉਣ ਨੂੰ ਪਏ ਆ ਝੋਨੇ ਵਾਲੇ। ਭਾਬੀ ਮੈਨੂੰ ਨਹੀਂ ਵਿਹਲ ਮਿਲਣੀ, ਪੂਰੀ ਠੰਡ। ਚਲੋ ਹੁਣ ਮਾਮਾ ਜੀ ਆਵਾਜ਼ਾਂ ਮਾਰਦੇ ਨੇ, ਮੈਂ ਫੇਰ ਗੱਲ ਕਰੂੰ। ਮੁੜ ਕੇ ਲਵਪ੍ਰੀਤ ਨੂੰ ਕਈ ਦਿਨ ਸਮਾਂ ਨਹੀਂ ਮਿਲਦਾ ਗੱਲ ਕਰਨ ਦਾ। ਤੇ ਛੇ ਨਵੰਬਰ ਨੂੰ ਲਵਪ੍ਰੀਤ ਦਾ ਰਾਤ ਦੇ ਪੌਣੇ ਨੌ ਵਜੇ ਕੀਰਤੀ ਨੂੰ ਮੈਸੇਜ ਆਇਆ। ਲਵਪ੍ਰੀਤ, ਭਾਬੀ ਸਮਰ ਜੇਲ੍ਹ 'ਚ ਆ, ਐਕਸੀਡੈਂਟ ਹੋ ਗਿਆ ਇੱਕ ਉਹਦੇ ਤੋਂ। ਕੀਰਤੀ, ਹਾਏ ਵੇ ਰੱਬਾ, ਕਿੰਨਾ ਕੰਮ ਵੱਧ ਗਿਆ, ਕਿਹਨੇ ਦੱਸਿਆ ਏ ਤੈਨੂੰ? ਲਵਪ੍ਰੀਤ, ਮੈਨੂੰ ਅਮਨ ਦੇ ਮੈਸੇਜ ਆਏ ਨੇ।
ਭਾਬੀ। ਕੀਰਤੀ, ਕੀ ਕਹਿੰਦੀ ਆ ਉਹ? ਉਹ ਅੱਡ ਨਹੀਂ ਟਿਕਦੀ। ਲਵਪ੍ਰੀਤ, ਕਹਿੰਦੀ ਅੱਜ ਪੁਲਿਸ ਲੈ ਗਈ ਕਿਸੇ ਐਕਸੀਡੈਂਟ ਦੇ ਕੇਸ 'ਚ ਉਹਨੂੰ। ਕੀਰਤੀ, ਫਿਰ ਹੁਣ ਘਰੇ ਉਹ ਕੀ ਕਰਦੀ ਆ? ਕਹਿੰਦੀ ਸੀ ਬਥੇਰੀ ਪਹੁੰਚ ਆ ਮੇਰੀ। ਲਵਪ੍ਰੀਤ, ਉਹਨੇ ਕੀ ਕਰਨਾ ਏ ਭਾਬੀ, ਗੱਲਾਂ ਜੋਗੀ ਆ। ਕੀਰਤੀ, ਲਵੀ ਹੁਣ ਫਿਰ ਕੀ ਕਰੀਏ ਆਪਾਂ? ਲਵਪ੍ਰੀਤ, ਕੋਈ ਨਹੀਂ, ਦੇਖਦੇ ਹਾਂ ਭਾਬੀ, ਫਿਕਰ ਨਾ ਕਰੋ ਤੁਸੀਂ। ਕੱਲ੍ਹ ਕਰਦਾ ਏ ਮੈਂ ਗੱਲ ਮਾਸੀ ਜੀ ਨਾਲ ਸਲਾਹ ਕਰਕੇ, ਫਿਰ ਦੱਸਦਾ ਏ ਤੁਹਾਨੂੰ ਵੀ। ਕੀਰਤੀ, ਹਮ ਠੀਕ ਆ। ਅਗਲੇ ਦਿਨ ਸੱਤ ਨਵੰਬਰ ਨੂੰ ਅੰਮ੍ਰਿਤ ਦਾ ਜਨਮ ਦਿਨ ਸੀ। ਕੀਰਤੀ ਨੇ ਉੱਠ ਕੇ ਸਭ ਤੋਂ ਪਹਿਲਾਂ ਗੁਰੂ ਘਰ ਜਾ ਕੇ ਰੋਜ਼ ਦੀ ਤਰ੍ਹਾਂ ਹੀ ਇੱਕ ਅਰਦਾਸ, ਜੋ ਉਹ ਹਰ ਰੋਜ਼ ਸਵੇਰੇ ਗੁਰੂ ਘਰ ਜਾ ਕੇ ਕਰਦੀ ਸੀ, ਉਹ ਕੀਤੀ, ਜਿਸ ਵਿੱਚ ਰੋਜ਼ ਦੀ ਤਰ੍ਹਾਂ ਹੀ ਉਸਨੇ ਸਰਬੱਤ ਦਾ ਭਲਾ ਮੰਗਿਆ ਤੇ ਸੱਚੇ ਪਾਤਸ਼ਾਹ ਅੱਗੇ ਬੇਨਤੀ ਕੀਤੀ ਕਿ ਉਹ ਅੰਮ੍ਰਿਤ ਦੀ ਯਾਦਾਸ਼ਤ ਜਲਦੀ ਵਾਪਸ ਕਰ ਦੇਣ, ਤਾਂ ਜੋ ਉਹ ਹੱਸਦਾ ਹੋਇਆ ਆਪਣੀ ਮਾਂ ਕੋਲ ਵਾਪਸ ਆ ਜਾਵੇ। ਫਿਰ ਘਰ ਆ ਕੇ ਰੋਜ਼ ਦੀ ਤਰ੍ਹਾਂ ਹੀ ਨਿਤਨੇਮ ਕਰਕੇ ਫਿਰ ਅਰਦਾਸ ਕੀਤੀ। ਫਿਰ ਉਸਨੇ ਆਪਣਾ ਫੋਨ ਚੁੱਕ ਕੇ ਸਭ ਤੋਂ ਪਹਿਲਾਂ ਤਾਂ ਰੋਜ਼ ਹਰਿਮੰਦਰ ਸਾਹਿਬ ਤੋਂ ਆਉਣ ਵਾਲਾ ਹੁਕਮਨਾਮਾ ਲਿਆ ਤੇ ਫਿਰ ਅੰਮ੍ਰਿਤ ਦੇ ਜਨਮ ਦਿਨ ਦੀਆਂ ਵਧਾਈਆਂ ਦੇਣ ਲਈ ਲਿਖੀ ਆਪਣੀ ਕਵਿਤਾ ਨੂੰ ਸਭ ਜਗ੍ਹਾ ਸਟੇਟਸ ਪਾਇਆ ਤੇ ਫਿਰ ਮੰਮੀ ਜੀ ਨੂੰ ਮੈਸੇਜ ਕੀਤਾ। ਕੀਰਤੀ, ਸਤਿ ਸ਼੍ਰੀ ਅਕਾਲ ਮੰਮੀ ਜੀ, ਹੈਪੀ ਬਰਥਡੇ ਟੂ ਅੰਮ੍ਰਿਤ। ਪਰਮਾਤਮਾ ਕਰੇ ਉਹ ਜਲਦੀ ਠੀਕ ਹੋ ਕੇ ਤੁਹਾਡੇ ਕੋਲ ਵਾਪਸ ਆ ਜਾਣ। ਥੋੜ੍ਹੇ ਸਮੇਂ ਬਾਅਦ ਹੀ ਨਸੀਬ ਕੌਰ ਨੇ ਕੀਰਤੀ ਦੇ ਮੈਸੇਜ ਦੇਖੇ ਤੇ ਜਵਾਬ ਦਿੱਤਾ। ਨਸੀਬ ਕੌਰ, thank you ਬੇਟਾ। ਹਮ ਬੇਟਾ, ਤੁਸੀਂ ਵੀ ਫਿਰ ਸਾਡੇ ਕੋਲ ਹੀ ਆ ਜਾਇਓ ਜਦੋਂ ਉਹ ਠੀਕ ਹੋ ਜਾਊਗਾ। ਕੀਰਤੀ, ਕਿੱਥੇ ਮੰਮੀ ਜੀ, ਮੇਰੀ ਐਡੀ ਕਿਸਮਤ ਕਿੱਥੇ? ਕੀ ਪਤਾ ਅਜੇ ਹੋਰ ਕਿੰਨਾ ਕੁ ਤੇ ਕਿੱਥੇ ਕਿੱਥੇ ਰੁਲਣਾ ਲਿਖਿਆ ਹੋਇਆ ਏ ਮੇਰੀ ਕਿਸਮਤ 'ਚ। ਨਾਲੇ ਮੰਮੀ ਜੀ, ਇਹ thank you ਦੀ ਲੋੜ ਤਾਂ ਬੇਗਾਨਿਆਂ ਨੂੰ ਪੈਂਦੀ ਆ, ਮੈਂ ਤਾਂ ਤੁਹਾਡੀ ਆਪਣੀ ਆ। ਫਿਰ ਨਸੀਬ ਕੌਰ ਨੇ ਕੀਰਤੀ ਦੇ WhatsApp 'ਤੇ ਪਾਏ ਇੱਕ ਸਟੇਟਸ ਉੱਤੇ ਉਦਾਸ ਤੇ ਰੋਂਦੀ ਅੱਖ ਦਾ ਇਮੋਜੀ ਭੇਜ ਦਿੱਤਾ, ਜਿਸ ਨੂੰ ਦੇਖ ਕੇ ਕੀਰਤੀ ਵੀ ਉਦਾਸ ਹੋ ਗਈ, ਪਰ ਉਸਨੇ ਨਸੀਬ ਕੌਰ ਨੂੰ ਕੁਝ ਮਹਿਸੂਸ ਨਹੀਂ ਹੋਣ ਦਿੱਤਾ ਤੇ ਜਵਾਬ ਵਿੱਚ ਕਿਹਾ। ਕੀਰਤੀ, ਕੀ ਹੋਇਆ ਮੰਮੀ ਜੀ, ਤੁਸੀਂ ਅੱਖ ਕਿਉਂ ਭਰ ਲਈ? ਮੈਂ ਹੈਗੀ ਹਾਂ, ਰੋਣਾ ਨਹੀਂ ਤੁਸੀਂ। ਇਸ ਮੈਸੇਜ ਨੂੰ ਦੇਖਣ ਤੋਂ ਬਾਅਦ ਨਸੀਬ ਕੌਰ ਵੱਲੋਂ ਕੀਰਤੀ ਨੂੰ ਕੋਈ ਜਵਾਬ ਨਹੀਂ ਮਿਲਿਆ। ਅਜੇ ਤੱਕ ਕੀਰਤੀ ਦੀ ਅੰਮ੍ਰਿਤ ਦੇ ਜਨਮ ਦਿਨ ਵਾਲੀ ਖੁਸ਼ੀ ਪੂਰੀ ਵੀ ਨਹੀਂ ਸੀ ਹੋਈ ਕਿ ਅਗਲੇ ਦਿਨ ਉਸ ਨੂੰ ਇੱਕ ਮੀਟਿੰਗ ਵਿੱਚ ਸ਼ਾਮਲ ਹੋਣ ਲਈ ਸ਼ਹਿਰ ਜਾਣਾ ਪੈ ਗਿਆ ਤੇ ਉਸੇ ਦਿਨ ਚੱਕਰੀਆਂ ਦਾ ਤਿਉਹਾਰ ਵੀ ਸੀ, ਜਿਸ ਕਰਕੇ ਮੀਟਿੰਗ ਤੋਂ ਵਾਪਸ ਆਉਂਦੇ ਹੋਏ ਉਸ ਨੂੰ ਬਾਜ਼ਾਰ ਵਿੱਚ ਵੀ ਸਮਾਂ ਲੱਗ ਗਿਆ ਸੀ, ਜਿਸ ਕਰਕੇ ਉਸ ਨੂੰ ਘਰ ਆਉਣ ਵਿੱਚ ਦੇਰ ਹੋ ਗਈ। ਸਰਦੀਆਂ ਹੋਣ ਕਰਕੇ ਦਿਨ ਪਹਿਲਾਂ ਹੀ ਛੋਟੇ ਸਨ। ਸੂਰਜ ਜਲਦੀ ਛਿਪਣ ਕਰਕੇ ਜਲਦੀ ਹਨੇਰਾ ਹੋਣ ਲੱਗ ਪਿਆ ਸੀ, ਜਿਸ ਕਰਕੇ ਉਹ ਜਦੋਂ ਘਰ ਪਹੁੰਚੀ ਤਾਂ ਇੰਜ ਲੱਗਦਾ ਸੀ ਜਿਵੇਂ ਬਹੁਤ ਕੁਵੇਲਾ ਹੋ ਗਿਆ ਹੋਵੇ।
ਘਰ ਆਉਂਦੇ ਹੀ ਪਹਿਲਾਂ ਤਾਂ ਉਸਦੀ ਮੰਮੀ ਜੀ ਨੇ ਉਸ ਨੂੰ ਮੱਥਾ ਟੇਕਣ ਲਈ ਤਿਆਰੀ ਕਰਨ ਲਈ ਕਿਹਾ। ਫਿਰ ਉਸਨੇ ਆਪਣੀ ਭਾਬੀ ਤੇ ਮੰਮੀ ਜੀ ਨਾਲ ਮਿਲ ਕੇ ਮੱਥਾ ਟੇਕਿਆ ਤੇ ਸੇਬ ਖਾਣ ਤੋਂ ਬਾਅਦ ਕੀਰਤੀ ਰਸੋਈ ਦੇ ਕੰਮਕਾਰ ਵਿੱਚ ਰੁੱਝ ਗਈ। ਸਵੇਰ ਤੋਂ ਭੁੱਖੀ ਹੋਣ ਕਰਕੇ ਉਸ ਦਾ ਸਿਰ ਦਰਦ ਕਰ ਰਿਹਾ ਸੀ। ਹੁਣ ਉਸ ਦਾ ਹੋਰ ਖਾਣ ਨੂੰ ਦਿਲ ਨਾ ਕੀਤਾ ਅਤੇ ਉਸਨੇ ਰਸੋਈ ਵਿੱਚ ਪਏ ਸਾਰੇ ਜੂਠੇ ਭਾਂਡੇ ਸਾਫ਼ ਕੀਤੇ ਤੇ ਆਪਣੇ ਕੰਬਲ ਵਿੱਚ ਜਾ ਕੇ ਲੇਟ ਗਈ ਕਿ ਇੰਨੇ ਨੂੰ ਉਸ ਨੂੰ ਲਵਪ੍ਰੀਤ ਦਾ ਮੈਸੇਜ ਆ ਗਿਆ। ਲਵਪ੍ਰੀਤ, ਭਾਬੀ। ਕੀਰਤੀ, ਹਾਂਜੀ। ਕੀਰਤੀ ਦੇ ਇਸ ਮੈਸੇਜ ਦਾ ਲਵਪ੍ਰੀਤ ਨੇ ਕਾਫੀ ਦੇਰ ਤੱਕ ਕੋਈ ਜਵਾਬ ਨਾ ਦਿੱਤਾ ਤਾਂ ਥੋੜ੍ਹੀ ਦੇਰ ਬਾਅਦ ਉਸਨੇ ਫਿਰ ਮੈਸੇਜ ਕਰ ਦਿੱਤਾ, ਜਲਦੀ ਬੋਲ ਲਵੀ। ਲਵਪ੍ਰੀਤ ਨੇ ਹੁਣ ਵੀ ਕੋਈ ਜਵਾਬ ਨਾ ਦਿੱਤਾ। ਮੇਰਾ ਸਿਰ ਦਰਦ ਕਰਦਾ ਏ ਬਹੁਤ, ਜਲਦੀ ਬੋਲ, ਫਿਰ ਮੈਂ ਸੌਣਾ ਏ। ਇਸ ਮੈਸੇਜ ਤੋਂ ਪੰਜ ਮਿੰਟ ਬਾਅਦ ਲਵਪ੍ਰੀਤ ਨੇ ਜਵਾਬ ਵਿੱਚ ਲਵਪ੍ਰੀਤ, ਓਕੇ ਬਾਏ, ਸੋ ਜਾਓ, ਹੁਣ ਤਾਂ ਕਰਨਾ ਹੀ ਆ ਸਿਰ ਦਰਦ। ਕੀਰਤੀ, ਬੋਲ ਤੂੰ, ਸਾਰਾ ਦਿਨ ਮੀਟਿੰਗ 'ਤੇ ਸੀ ਮੈਂ, ਮੱਥਾ ਮਾਰਨਾ ਕਿਹੜਾ ਸੌਖਾ ਏ ਸਾਰਾ ਦਿਨ, ਬੋਲ ਪਿਆ ਹੁਣ ਜਲਦੀ। ਲਵਪ੍ਰੀਤ, ਕਿਹੜੀ ਮੀਟਿੰਗ? ਕੀਰਤੀ, ਇਹ ਫੇਰ ਦੱਸ ਦੂੰ ਮੈਂ ਤੈਨੂੰ, ਹੁਣ ਤੂੰ ਮੇਨ ਗੱਲ ਦੱਸ ਮੈਨੂੰ ਜਲਦੀ। ਲਵਪ੍ਰੀਤ, ਕੁਝ ਨਹੀਂ, ਤੁਸੀਂ ਸੋ ਜਾਓ, ਬਾਏ, ਟੇਕ ਕੇਅਰ। ਕੀਰਤੀ, ਬੋਲ ਪਲੀਜ਼, ਮੈਂ ਪਹਿਲਾਂ ਹੀ ਬਹੁਤ ਤੰਗ ਹਾਂ, ਹੁਣ ਤੂੰ ਨਾ ਹੋਰ ਤੰਗ ਕਰ, ਪਲੀਜ਼ ਦੱਸ। ਲਵਪ੍ਰੀਤ, ਓਕੇ, ਕੁਝ ਨਹੀਂ, ਸੋ ਜਾਓ ਤੁਸੀਂ, ਬਾਏ। ਲਵਪ੍ਰੀਤ ਨੇ ਇੰਨਾ ਕਹਿ ਕੇ ਬਿਨਾਂ ਕੀਰਤੀ ਦੀ ਕੋਈ ਹੋਰ ਗੱਲ ਸੁਣੇ ਹੀ ਨੈੱਟ ਬੰਦ ਕਰ ਦਿੱਤਾ। ਕੀਰਤੀ ਦਾ ਬਹੁਤ ਜ਼ਿਆਦਾ ਸਿਰ ਦਰਦ ਹੋ ਰਿਹਾ ਸੀ ਤੇ ਥਕਾਵਟ ਵੀ ਹੋਈ ਪਈ ਸੀ, ਜਿਸ ਕਰਕੇ ਇੱਕ ਮਿੰਟ ਵਿੱਚ ਹੀ ਉਸ ਨੂੰ ਨੀਂਦ ਆ ਗਈ। ਅਗਲੇ ਦਿਨ ਸਵੇਰੇ ਉੱਠਣ ਵਿੱਚ ਉਸ ਨੂੰ ਦੇਰ ਹੋ ਗਈ। ਉਸਨੇ ਆਪਣੀ ਰੋਜ਼ ਦੀ ਤਰ੍ਹਾਂ ਹੀ ਸਾਰੇ ਕੰਮ ਕਰਨ ਤੋਂ ਬਾਅਦ ਦਸ ਪੰਜਾਹ 'ਤੇ ਵਿਹਲੀ ਹੋ ਕੇ ਲਵਪ੍ਰੀਤ ਨੂੰ ਮੈਸੇਜ ਕੀਤਾ, ਕੀਰਤੀ, ਹੈਲੋ ਲਵੀ। ਕੀਰਤੀ ਦੇ ਇਸ ਮੈਸੇਜ ਦਾ ਲਵਪ੍ਰੀਤ ਨੇ ਸ਼ਾਮ ਤੱਕ ਕੋਈ ਜਵਾਬ ਨਾ ਦਿੱਤਾ ਤਾਂ ਉਸਨੇ ਦੁਬਾਰਾ ਰਾਤ ਨੂੰ ਅੱਠ ਵੱਜ ਕੇ ਗਿਆਰਾਂ ਮਿੰਟ 'ਤੇ ਮੈਸੇਜ ਕੀਤਾ, ਕੀਰਤੀ, ਹੈਲੋ ਲਵੀ। ਇਸ ਮੈਸੇਜ ਦਾ ਜਵਾਬ ਲਵਪ੍ਰੀਤ ਨੇ ਨੌ ਵਜੇ ਤੋਂ ਬਾਅਦ ਦਿੱਤਾ। ਲਵਪ੍ਰੀਤ, ਤੁਸੀਂ ਤਾਂ ਹੁਣ ਤੰਗ ਹੋਣ ਲੱਗ ਗਏ ਸਾਡੇ ਤੋਂ। ਕੀਰਤੀ, ਮੈਂ ਤੈਨੂੰ ਰਾਤ ਕੁਝ ਪੁੱਛਦੀ ਸੀ, ਦੱਸਣ ਨੂੰ ਕਹਿੰਦੀ ਸੀ, ਪੂਰੀ ਗੱਲ ਸੁਣ ਲਿਆ ਕਰ ਪਹਿਲਾਂ। ਲਵਪ੍ਰੀਤ ਨੇ ਸਾਰੇ ਮੈਸੇਜ ਦੇਖੇ ਪਰ ਕੋਈ ਜਵਾਬ ਨਾ ਦਿੱਤਾ ਤਾਂ ਕੀਰਤੀ ਨੇ ਅੱਗੇ ਮੈਸੇਜ ਕਰ ਦਿੱਤਾ, ਠੀਕ ਆ, ਨਾ ਬੋਲ ਜੀ, ਨਹੀਂ ਬੋਲਣਾ ਤੂੰ। ਜੇ ਤੂੰ ਮੇਰੀ ਗੱਲ ਸਮਝੀ ਹੁੰਦੀ ਤਾਂ ਤੂੰ ਇੱਦਾਂ ਗੁੱਸਾ ਨਾ ਕਰਦਾ। ਲਵਪ੍ਰੀਤ, ਹੁਣ ਸਾਡੀ ਕਿੱਥੇ ਕਦਰ? ਕੀਰਤੀ, ਓਕੇ ਠੀਕ ਆ, ਪਤਾ ਨਹੀਂ ਕੀ ਬਿਮਾਰੀ ਆ ਹੁਣ ਤੈਨੂੰ। ਲਵਪ੍ਰੀਤ, ਠੀਕ ਆ, ਕਰੋ ਇੰਜੋਏ ਤੁਸੀਂ। ਲਵਪ੍ਰੀਤ ਨੇ ਇੰਨਾ ਕਹਿ ਕੇ ਉਸ ਨੂੰ WhatsApp ਤੋਂ ਬਲੌਕ ਕਰ ਦਿੱਤਾ। ਇਹ ਪਤਾ ਲੱਗਦੇ ਹੀ ਕੀਰਤੀ ਨੇ ਉਸੇ ਮੈਸੇਂਜਰ 'ਤੇ ਮੈਸੇਜ ਕਰ ਦਿੱਤਾ, ਕੀਰਤੀ, ਕੀ ਹੋਇਆ ਤੈਨੂੰ, ਬਿਨਾਂ ਇਹ ਗੱਲੋਂ ਮੈਨੂੰ ਬਲੌਕ ਕਰਤਾ? ਇਸ ਗੱਲ ਦਾ ਜਵਾਬ ਲਵਪ੍ਰੀਤ ਨੇ ਗਿਆਰਾਂ ਨਵੰਬਰ ਨੂੰ ਦਿੱਤਾ। ਲਵਪ੍ਰੀਤ, ਤੁਸੀਂ ਮੈਸੇਜ ਦਾ ਜਵਾਬ ਨਹੀਂ ਦਿੰਦੇ ਟਾਈਮ ਨਾਲ। ਕੀਰਤੀ, ਤੂੰ ਬਿਜ਼ੀ ਤਾਂ ਆਪ ਹੁੰਨਾ ਏ, ਮੈਂ ਪਾਗਲਾਂ ਵਾਂਗ ਮੈਸੇਜ ਕਰਦੀ ਹਾਂ ਤੈਨੂੰ ਤੇ ਤੂੰ ਦੇਖਦਾ ਵੀ ਨਹੀਂ, ਹੁਣ ਮੈਨੂੰ ਹੀ ਬਲੌਕ ਕਰਤਾ ਬਿਨਾਂ ਗਲਤੀ ਤੋਂ ਹੀ।
ਪਲੀਜ਼ ਮੈਨੂੰ ਦੱਸ, ਤੂੰ ਤਿੰਨ ਚਾਰ ਦਿਨ ਤੋਂ ਕੀ ਲੁਕੋ ਰਿਹਾ ਹੈ ਮੇਰੇ ਤੋਂ? ਹੱਥ ਬੰਨ੍ਹਦੀ ਹਾਂ ਮੈਂ, ਦੱਸ ਪਲੀਜ਼। ਲਵਪ੍ਰੀਤ, ਤੁਹਾਡਾ ਅੰਮ੍ਰਿਤ ਐਡਮਿਟ ਆ, ਉਹਦੇ ਗੋਲੀ ਵੱਜੀ। ਬਸ ਹੋਰ ਨਹੀਂ ਪੁੱਛਣਾ ਕੁਛ ਵੀ ਹੁਣ। ਕੀਰਤੀ, ਕਿਹਨੇ ਮਾਰੀ ਆ? ਪਲੀਜ਼ ਜਲਦੀ ਦੱਸ, ਉਹ ਕਿਵੇਂ ਨੇ? ਕਿੱਥੇ ਲੱਗੀ ਆ ਗੋਲੀ? ਪਲੀਜ਼ ਦੱਸ ਦੇ। ਲਵਪ੍ਰੀਤ ਨੇ ਕੀਰਤੀ ਦੇ ਕਿਸੇ ਸਵਾਲ ਦਾ ਜਵਾਬ ਨਾ ਦਿੱਤਾ ਤਾਂ ਕੀਰਤੀ ਨੇ ਉਸ ਨੂੰ ਉੱਥੇ ਹੀ ਕਾਲ ਲਗਾ ਲਈ, ਪਰ ਲਵਪ੍ਰੀਤ ਨੇ ਕਾਲ ਨਾ ਚੁੱਕੀ ਤੇ ਮੈਸੇਜ ਕੀਤਾ, ਲਵਪ੍ਰੀਤ ਮੈਨੂੰ ਕੋਈ ਫੋਨ ਜਾਂ ਮੈਸੇਜ ਨਾ ਕਰੋ, ਬਸ ਆਪਣੀ ਲਾਈਫ ਇੰਜੋਏ ਕਰੋ ਤੁਸੀਂ। ਉਸ ਦਿਨ ਵੀ ਮੈਂ ਦੱਸਣ ਨੂੰ ਮੈਸੇਜ ਕੀਤਾ ਸੀ ਤੇ ਅੱਗੋਂ ਤੁਸੀਂ ਕੀ ਕਿਹਾ, ਮੈਨੂੰ ਤੰਗ ਨਾ ਕਰ। ਆਪਾਂ ਨਹੀਂ ਹੁਣ ਕਰਦੇ ਤੰਗ ਤੁਹਾਨੂੰ। ਕੀਰਤੀ ਨੇ ਉਸ ਨੂੰ ਉਸੇ ਸਮੇਂ ਜਲਦੀ-ਜਲਦੀ ਮੈਸੇਜ ਕਰਕੇ ਉਸ ਦਿਨ ਵਾਲੀ ਸਾਰੀ ਗੱਲ ਤੇ ਆਪਣੀ ਉਸ ਸਮੇਂ ਦੀ ਹਾਲਤ ਬਾਰੇ ਦੱਸ ਦਿੱਤਾ। ਕੀਰਤੀ ਨੇ ਫਿਰ ਉਸ ਨੂੰ ਪੁੱਛਿਆ, ਲਵੀ ਮੈਨੂੰ ਦੱਸ ਦੇ ਪਲੀਜ਼, ਕੀ ਕਹਿੰਦੇ ਨੇ ਡਾਕਟਰ? ਗੋਲੀ ਕਿਹਨੇ ਮਾਰੀ ਆ? ਲਵਪ੍ਰੀਤ ਹੋਸ਼ ਵਿੱਚ ਨਹੀਂ ਹੈਗਾ, ਆਪੇ ਮਾਰ ਲਈ ਸੀ ਗੋਲੀ। ਕੀਰਤੀ, ਇੱਦਾਂ ਕਿਵੇਂ ਆਪੇ ਮਾਰ ਲਈ? ਉਹ ਆਇਆ ਹੋਣਾ ਮੇਰੀ ਜਾਨ ਦਾ ਦੁਸ਼ਮਣ ਹੈ ਨਾ? ਲਵਪ੍ਰੀਤ, ਪਤਾ ਨਹੀਂ। ਇਸ ਤੋਂ ਪਹਿਲਾਂ ਕਿ ਕੀਰਤੀ ਉਸ ਨੂੰ ਕੁਝ ਹੋਰ ਪੁੱਛਦੀ, ਉਹ ਆਫਲਾਈਨ ਹੋ ਗਿਆ। ਕੀਰਤੀ ਦੀ ਸਾਰੀ ਰਾਤ ਸੋਚਾਂ ਵਿੱਚ ਗੁੰਮ ਹੋਈ ਦੀ ਹੀ ਲੰਘ ਗਈ। ਅਗਲੇ ਦਿਨ ਬਾਰਾਂ ਨਵੰਬਰ ਨੂੰ ਉਸਨੇ ਸਵੇਰੇ ਛੇ ਵੱਜ ਕੇ ਉਨਤਾਲੀ ਮਿੰਟ 'ਤੇ ਹੀ ਉਸਨੂੰ ਮੈਸੇਜ ਕਰ ਦਿੱਤਾ, ਲਵੀ ਕਿਵੇਂ ਨੇ ਇਹ ਹੁਣ? ਕੀ ਕਹਿੰਦੇ ਨੇ ਡਾਕਟਰ? ਲਵਪ੍ਰੀਤ ਨੇ ਉਸਦੇ ਮੈਸੇਜ ਦੇਖ ਕੇ ਛੱਡ ਦਿੱਤੇ। ਕੀਰਤੀ ਨੇ ਅੱਠ ਤੇਤੀ 'ਤੇ ਫੇਰ ਮੈਸੇਜ ਕੀਤੇ, ਹੈਲੋ ਲਵੀ ਦੱਸ ਦੇ ਦੇਖੀ ਕਿਵੇਂ ਨੇ ਇਹ ਪਲੀਜ਼। ਅੱਧੇ ਕੁ ਘੰਟੇ ਬਾਅਦ ਲਵਪ੍ਰੀਤ ਨੇ ਜਵਾਬ ਦਿੱਤਾ, ਨਹੀਂ ਉੱਦਾਂ ਹੀ ਆ। ਕੀਰਤੀ, ਕੀ ਕਹਿੰਦੇ ਨੇ ਡਾਕਟਰ? ਲਵਪ੍ਰੀਤ, ਕੁਝ ਨਹੀਂ, ਕਹਿੰਦੇ ਬਲੱਡ ਨਿਕਲ ਗਿਆ ਸੀ ਸਾਰਾ, ਕਿਸੇ ਨੇ ਦੇਖਿਆ ਹੀ ਨਹੀਂ। ਕੀਰਤੀ, ਫਿਰ ਹੁਣ ਉਹ ਜਿਹੜੀ ਮਾਂ ਬਣਦੀ ਫਿਰਦੀ ਆ, ਉਹਨੂੰ ਨਹੀਂ ਪਤਾ ਲੱਗਦਾ? ਗੱਲਾਂ ਵਾਧੂ ਮਾਰਦੀ ਆ, ਮਾਂ ਨੂੰ ਨੇੜੇ ਆਉਣ ਨਹੀਂ ਦਿੰਦੀ ਤੇ ਆਪ ਮਾਂ ਬਣਦੀ ਨਹੀਂ। ਕੀਰਤੀ, ਕਿਹੜੇ ਹਸਪੀਟਲ ਨੇ ਇਹ? ਲਵਪ੍ਰੀਤ, ਪਤਾ ਨਹੀਂ। ਕੀਰਤੀ, ਲਵੀ ਪਲੀਜ਼ ਗੁੱਸਾ ਨਾ ਦਿਖਾਈ ਜਾ। ਲਵਪ੍ਰੀਤ, ਓਕੇ। ਕੀਰਤੀ, ਕਿਵੇਂ ਨੇ ਇਹ, ਪਿਆ ਕੋਈ ਫਰਕ? ਲਵਪ੍ਰੀਤ, ਨਾ। ਕੀਰਤੀ, ਕਦੋਂ ਠੀਕ ਹੋਣਗੇ? ਲਵਪ੍ਰੀਤ, ਮੈਨੂੰ ਨਹੀਂ ਪਤਾ, ਭਾਬੀ ਜਾਣ ਨਹੀਂ ਦਿੰਦੀ ਉਹਨਾਂ ਕੋਲ, ਉਹਦੀ ਤੁਹਾਡੀ ਸੱਸ ਹਿਟਲਰ ਮਾਸੀ। ਕੀਰਤੀ, ਤੂੰ ਕਿੱਥੇ ਬੈਠਾ ਏ ਲਵੀ? ਪਲੀਜ਼ ਮੈਨੂੰ WhatsApp ਤੋਂ ਅਨਬਲੌਕ ਕਰਨ ਵਾਲੇ। ਲਵਪ੍ਰੀਤ, ਮੈਂ ਖੇਤ ਆ, ਮੈਂ ਨਹੀਂ ਕਰਦਾ ਅਨਬਲੌਕ, ਮੈਂ ਤਾਂ ਫੇਸਬੁੱਕ ਤੋਂ ਵੀ ਬਲੌਕ ਕਰਨ ਨੂੰ ਫਿਰਦਾ ਏ। ਕੀਰਤੀ, ਓਕੇ ਠੀਕ ਆ, ਕਰ ਦੇ ਬਲੌਕ, ਦੂਜੇ ਨੂੰ ਨਾ ਸਮਝੀ ਕਦੇ।
ਆਪਣੀਆਂ ਹੀ ਕਰੀ ਚੱਲ ਬਸ। ਲਵਪ੍ਰੀਤ, ਬਹੁਤ ਜ਼ਰੂਰੀ ਸਮਝਦੇ ਹੋ ਨਾ? ਕੀਰਤੀ ਨੇ ਲਵਪ੍ਰੀਤ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਗੁੱਸੇ ਵਿੱਚ ਸੀ, ਇਸ ਲਈ ਉਸਦੀ ਕਿਸੇ ਵੀ ਗੱਲ ਨਾਲ ਲਵਪ੍ਰੀਤ ਨੂੰ ਕੋਈ ਅਸਰ ਨਾ ਹੋਇਆ ਤੇ ਉਸਨੇ ਉਸ ਨੂੰ ਅਨਬਲੌਕ ਨਾ ਕੀਤਾ। ਪਰ ਕੀਰਤੀ ਨੂੰ ਕਿਸ 'ਤੇ ਚੈਨ ਆ ਰਿਹਾ ਸੀ? ਉਸਨੇ ਜਲਦੀ ਨਾਲ ਅੰਮ੍ਰਿਤ ਦੇ ਮੰਮੀ ਜੀ ਨੂੰ ਮੈਸੇਜ ਕੀਤਾ। ਕੀਰਤੀ, ਸਤਿ ਸ਼੍ਰੀ ਅਕਾਲ ਮੰਮੀ ਜੀ, ਪਲੀਜ਼ ਮੰਮੀ ਜੀ ਮੈਨੂੰ ਦੱਸਿਓ ਇਹ ਕਿਵੇਂ ਨੇ? ਲਵੀ ਨੇ ਮੈਨੂੰ ਬਲੌਕ ਕਰਤਾ WhatsApp ਤੋਂ, ਉਹ ਤਰੀਕੇ ਨਾਲ ਗੱਲ ਨਹੀਂ ਕਰਦਾ। ਉਹਨੂੰ ਕਹਿ ਦਿਓ ਨਾਲੇ ਮੈਨੂੰ ਅਨਬਲੌਕ ਕਰ ਦੇਵੇ ਮੰਮਾ। ਅੰਮ੍ਰਿਤ ਦੇ ਮੰਮੀ ਜੀ ਨੇ ਉਸ ਇਸ ਮੈਸੇਜ ਨੂੰ ਅਗਲੇ ਦਿਨ ਬਾਰਾਂ ਨਵੰਬਰ ਨੂੰ ਦੇਖਿਆ ਤੇ ਜਵਾਬ ਵਿੱਚ ਨਸੀਬ ਕੌਰ, ਲਵੀ ਆ ਉੱਥੇ ਪੁੱਤ, ਮੈਂ ਵੀ ਘਰ ਹੀ ਆ, ਮੈਨੂੰ ਤਾਂ ਆਪ ਨਹੀਂ ਜਾਣ ਦਿੰਦੀ ਤੇਰੀ ਮਾਂ ਹਿਟਲਰ ਮਾਸੀ। ਦੇਖਣ ਨੂੰ ਤਰਸਦੀ ਹਾਂ ਮੈਂ ਤਾਂ ਆਪ ਪੁੱਤ ਮੇਰੇ ਪੁੱਤ ਨੂੰ। ਅਜੇ ਤਾਂ ਪੁੱਤ ਉੱਦਾਂ ਹੀ ਆ, ਲਵੀ ਦੱਸਦਾ ਸੀ। ਚੱਲ ਪੁੱਤ ਹੁਣ ਤੂੰ ਸੋ ਜਾ ਬੇਫਿਕਰ ਹੋ ਕੇ, ਹੋ ਜੂ ਠੀਕ ਕੋਈ ਨਾ ਪੁੱਤ, ਭਰੋਸਾ ਰੱਖ ਵਾਹਿਗੁਰੂ ਤੇ। ਕੀਰਤੀ, ਹਾਂਜੀ ਮੰਮੀ ਜੀ, ਤੁਸੀਂ ਵੀ ਸੋ ਜਾਓ, ਸਤਿ ਸ਼੍ਰੀ ਅਕਾਲ ਜੀ। ਸ਼ਾਮ ਸਮੇਂ ਕੀਰਤੀ, ਸਤਿ ਸ਼੍ਰੀ ਅਕਾਲ ਮੰਮੀ ਜੀ, ਕਿਵੇਂ ਨੇ ਇਹ ਹੁਣ? ਨਸੀਬ ਕੌਰ, ਠੀਕ ਆ ਬੇਟਾ। ਕੀਰਤੀ, ਮੰਮਾ ਹੋਸ਼ ਆ ਗਿਆ? ਨਸੀਬ ਕੌਰ, ਹਮ ਬੇਟਾ। ਕੀਰਤੀ, ਸ਼ੁਕਰ ਆ ਸੱਚੇ ਪਾਤਸ਼ਾਹ ਦਾ। ਨਸੀਬ ਕੌਰ, ਹਮ ਬੇਟਾ ਜੀ। ਕੀਰਤੀ, ਮੰਮਾ ਹੁਣ ਬੋਲਦੇ ਨੇ ਵਧੀਆ? ਨਸੀਬ ਕੌਰ, ਨਹੀਂ ਬੇਟੇ। ਕੀਰਤੀ, ਚਲੋ ਬੋਲਣ ਵੀ ਲੱਗ ਜਾਣਗੇ, ਤੁਸੀਂ ਟੈਨਸ਼ਨ ਨਹੀਂ ਲੈਣੀ ਮੰਮਾ। ਅਗਲੇ ਦਿਨ ਤੇਰਾਂ ਨੂੰ ਸਵੇਰੇ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।